ਲਓ ਵੀ, ਫਾਰਮ ਟਰੈਕ 60 ਦਾ ਆ ਗਿਆ, 14 ਮਾਡਲ, 4,35,000 ਰੁਪਏ ਡਿਮਾਂਡ 'ਚ। ਫਾਰਮ ਟਰੈਕ 65 EPI ਵਾਲਾ ਗਿਆ, 8 ਮਾਡਲ, 3,10,000 ਰੁਪਏ ਡਿਮਾਂਡ 'ਚ। 605 ਆ ਗਿਆ ਬਾਈ ਜੀ, 16 ਮਾਡਲ, 5,35,000 ਰੁਪਏ ਡਿਮਾਂਡ 'ਚ। 2000 ਮਾਡਲ ਆ ਗਿਆ, 2,55,000 ਰੁਪਏ ਡਿਮਾਂਡ 'ਚ, ਫਾਰਮ ਟਰੈਕ 60। ਤੇ ਜੁੜੋ ਬਾਈ ਨਾਲ ਦੀ ਨਾਲ, ਕਮੈਂਟ ਸ਼ੇਅਰ ਜ਼ਰੂਰ ਕਰੀ ਚੱਲਿਓ। ਸੋਨਾਲੀਕਾ ਆ ਗਿਆ ਬਾਈ ਜੀ 750 ਦਾ, ਬੈਕ ਟਾਇਰ 75 ਪੈਸੇ, ਫਰੰਟ ਟਾਇਰ 40 ਕੁ ਪੈਸੇ। ਤੇ ਬਾਈਆਂ ਨੇ ਖਰੀਦ ਲਿਆ ਟਰੈਕਟਰ। ਤੇ ਅੱਗੇ ਹੈਗਾ ਬਾਈ ਜੀ
ਨਹੀਂ ਸਰਨ ਵਾਲਾ ਕੰਮ ਹੀ ਆ ਤਾਂ।
ਸਟੈਂਡਰਡ।
ਨਹੀਂ ਸਰਨ ਵਾਲਾ ਕੰਮ ਹੀ ਆ, ਮੈਨੂੰ ਪਤਾ ਨਾ ਮੌਕੇ ਤੇ।
ਤੇ PB 46 number ਆ, ਤਰਨਤਾਰਨ ਦਾ, 2002 ਮਾਡਲ ਆ, 2,98,000 ਰੁਪਏ ਡਿਮਾਂਡ 'ਚ। ਇੰਜਨ ਨਵਾਂ ਹੋਇਆ ਹੋਇਆ ਬਾਈ ਜੀ। ਤੇ ਬਾਕੀ ਤੁਸੀਂ ਦੇਖ ਸਕਦੇ ਬਾਈ ਟਰੈਕਟਰ।
ਇਹਦੇ ਵੀ ਲੱਛਣ ਜੇ ਵਿਗੜੇ।
ਬੈਕ ਚੌਕੜ 80 ਪੈਸੇ ਟਾਇਰ ਨੇ, ਬੈਕ ਟਾਇਰ 16 ਦੇ ਨੇ, ਕਨੋਪੀ ਛੱਤ ਲੱਗੀ ਹੋਈ ਆ।
ਮਸ਼ੀਨ ਨੂੰ ਨੰਨਾ ਜਾਂ ਪਤਾ ਮੁੱਕ ਉੱਥੋਂ।
ਫਾਰਮ ਟਰੈਕ 60 ਦਾ ਆ ਗਿਆ ਬਾਈ ਜੀ, PB 3, 97 model, 1,67,000 ਰੁਪਏ ਡਿਮਾਂਡ 'ਚ। ਸਵਰਾਜ 855 ਆ ਗਿਆ, 4 ਸਟਾਰ, 18 ਮਾਡਲ, 5,93,000 ਰੁਪਏ ਡਿਮਾਂਡ 'ਚ। ਸਵਰਾਜ 855 ਆ ਗਿਆ, 98 ਮਾਡਲ, 1,90,000 ਰੁਪਏ ਡਿਮਾਂਡ 'ਚ। ਸਵਰਾਜ 855 ਆ ਗਿਆ, 12 ਮਾਡਲ, 4,65,000 ਰੁਪਏ ਡਿਮਾਂਡ 'ਚ। ਇਹ ਹੈ ਸਾਡਾ ਜਸਪ੍ਰੀਤ।
12 ਮਾਡਲ, 4,65,000 ਡਿਮਾਂਡ ਆ, ਵਧੀਆ ਵਧੀਆ।
ਕਿਵੇਂ ਆ ਬਾਈ? ਠੀਕ ਹੈ। ਸਵਰਾਜ 735 ਆ ਗਿਆ, 4 ਮਾਡਲ, 2,15,000 ਰੁਪਏ ਡਿਮਾਂਡ 'ਚ। ਫੋਰਡ ਆ ਗਿਆ 3620, 95 ਮਾਡਲ, 1,95,000 ਰੁਪਏ ਡਿਮਾਂਡ 'ਚ। ਕਮੈਂਟ ਕਰੋ ਬਈ ਕਿੱਥੋਂ ਕਿੱਥੋਂ ਜੁੜੀ ਜਾਂਦੇ ਹੋਗੇ, ਸ਼ੇਅਰ ਕਰੀ ਚੱਲੋ ਨਾਲ ਦੀ ਨਾਲ। 97 ਮਾਡਲ ਆ ਗਿਆ, 1.5 ਲੱਖ ਰੁਪਏ ਡਿਮਾਂਡ 'ਚ। ਮੈਸੀ ਆ ਗਿਆ ਬਾਈ ਜੀ 5245, 2007 ਮਾਡਲ, 2,35,000 ਰੁਪਏ ਡਿਮਾਂਡ 'ਚ। ਫਾਰਮ ਟਰੈਕ 60 ਦਾ ਆ ਗਿਆ, 97 ਮਾਡਲ, 1,65,000 ਰੁਪਏ ਡਿਮਾਂਡ 'ਚ। ਸਵਰਾਜ 855 ਆ ਗਿਆ, 2001 ਮਾਡਲ, 2,45,000 ਰੁਪਏ ਡਿਮਾਂਡ 'ਚ। ਸਵਰਾਜ 735 ਆ ਗਿਆ, 99 ਮਾਡਲ, 1,55,000 ਰੁਪਏ ਡਿਮਾਂਡ 'ਚ। ਤੇ ਇਹ ਆ ਗਿਆ, ਕਰੋ ਕਮੈਂਟ ਬਈ ਕਿੱਥੋਂ ਕਿੱਥੋਂ ਜੁੜੇਗੇ। ਇਹ ਹੈਗਾ ਸਵਰਾਜ 855 ਬਾਈ ਜੀ, 5 ਸਟਾਰ, ਚੌਕੜਾ ਟਾਇਰ ਜਮਾਂ ਨਵੇਂ ਕਹਿ ਲਈਏ ਆਪਾਂ। 3 ਸਪੀਡ ਆ ਗਿਆ, ਨਾਲ ਦੀ ਟਾਇਰ ਨੇਗੇ। 3 ਸਪੀਡ ਚ ਹੈਗਾ, 22 ਮਾਡਲ ਆ, 7,45,000 ਰੁਪਏ ਡਿਮਾਂਡ ਚ। PB 88 number ਹੈਗਾ ਜੀ।
ਮਹਿੰਦਰਾ ਆ ਗਿਆ 265, 315 ਘੰਟੇ ਚੱਲਿਆ ਹੋਇਆ ਹੈਗਾ ਬਾਈ ਜੀ। ਚੌਕੜਾ ਟਾਇਰਾਂ ਦਾ ਨਾਲ ਦਾ ਬਾਈ ਜੀ। 22 ਮਾਡਲ ਆ, 4,65,000 ਰੁਪਏ ਡਿਮਾਂਡ 'ਚ। 5204 ਆ ਗਿਆ ਬਾਈ ਜੀ, 10 ਮਾਡਲ, 4 ਲੱਖ ਪੂਰਾ ਬਾਈ ਜੀ। PB 5 number ਆ ਬਾਈ। ਬੈਕ ਟਾਇਰ 75 ਪੈਸੇ, ਫਰੰਟ ਟਾਇਰ 80 ਪੈਸੇ। ਸਵਰਾਜ 855, ਸਵਰਾਜ 744 ਹੈਗਾ ਬਾਈ ਜੀ, 13 ਮਾਡਲ, 4,40,000 ਰੁਪਏ ਡਿਮਾਂਡ 'ਚ। ਫਾਰਮ ਟਰੈਕ 60 ਦਾ ਆ ਗਿਆ ਬਾਈ ਜੀ, 17, PB 17 number ਆ, 8 ਮਾਡਲ, 2,80,000 ਰੁਪਏ ਡਿਮਾਂਡ 'ਚ। 960 ਆ ਗਿਆ ਬਾਈ ਜੀ। LED ਲਾਈਟਾਂ ਬਾਈ ਦੇਖ ਸਕਦੇ ਹੋ ਬਾਈ ਜੀ, ਪੂਰਾ ਫੁੱਲ ਸੋਹਣੀਆਂ LED ਲਾਈਟਾਂ ਨੇ। PB 6 number ਹੈਗਾ, 17 ਮਾਡਲ ਆ, 5,35,000 ਰੁਪਏ ਡਿਮਾਂਡ 'ਚ। ਤੇ ਸਵਰਾਜ 855 ਆ ਗਿਆ ਬਾਈ ਜੀ, ਰਿਵਰਸ PTO, ਦੇਗੀ ਚੁੱਲ੍ਹੇ ਵਾਲਾ, ਚੌਕੜਾ ਟਾਇਰਾਂ ਦਾ 75 80 ਪੈਸੇ, 20 ਮਾਡਲ, 6,50,000 ਰੁਪਏ ਡਿਮਾਂਡ 'ਚ। PB 25 number ਆ ਬਾਈ ਜੀ। ਤੇ ਅੱਗੇ ਹੈਗਾ ਬਾਈ ਜੀ ਫਾਰਮ ਟਰੈਕ 60 ਦਾ, ਬੈਕ ਟਾਇਰ 80 ਪੈਸੇ ਤੇ ਫਰੰਟ ਵੀ ਬਾਈ ਜੀ। 2009 ਮਾਡਲ ਆ, 2,98,000 ਰੁਪਏ ਡਿਮਾਂਡ 'ਚ। ਸੋਨਾਲੀਕਾ ਆ ਗਿਆ 60 ਦਾ, 99 ਮਾਡਲ, 2,40,000 ਰੁਪਏ ਡਿਮਾਂਡ 'ਚ। ਚੌਕੜਾ ਟਾਇਰ ਦਾ ਜਮਾ ਨਵਾਂ ਗਾ ਬਾਈ ਜੀ। ਕੰਡੀਸ਼ਨ ਚੈੱਕ ਕਰਦੇ ਵੀ ਟਰੈਕਟਰ ਦੀ, ਪੂਰਾ ਫੁੱਲ ਸੋਹਣਾ ਗਾ। ਪੂਰਾ ਦਿਖਾਇਓ ਟਰੈਕਟਰ। ਠੀਕ ਹੈ ਜੀ, ਠੀਕ ਹੈ ਜੀ। ਚਲੋ ਵੀ ਟਰੈਕਟਰ ਦੇਖ ਸਕਦੇ ਹੋਗੇ, ਕੰਡੀਸ਼ਨ ਦਾ ਪੂਰਾ ਫੁੱਲ ਸੋਹਣਾ ਗਾ, ਨਵਾਂ ਵਰਗਾ ਟਰੈਕਟਰ ਪਿਆ। ਅਪੋਲੋ ਦੇ ਟਾਇਰ ਨੇ ਬਾਈ ਜੀ ਬੈਕ ਤੇ ਫਰੰਟ ਰੇਡੀਅਲ ਟਾਇਰ ਨੇ। PB 04 number ਆ, 99 ਮਾਡਲ ਆ, 2,40,000 ਰੁਪਏ ਡਿਮਾਂਡ ਆ ਜੀ। ਕੰਡੀਸ਼ਨ ਚੈੱਕ ਕਰ ਸਕਦੇ ਬਾਈ ਜੀ। ਮਹਿੰਦਰਾ 475 ਆ ਗਿਆ, 2001 ਮਾਡਲ, 2,35,000 ਡਿਮਾਂਡ 'ਚ। ਮਹਿੰਦਰਾ 265 ਆ ਗਿਆ, 22 ਮਾਡਲ, 4,60,000 ਰੁਪਏ ਡਿਮਾਂਡ 'ਚ। ਚੌਕੜਾ ਟਾਇਰਾਂ ਦਾ 80 ਪੈਸੇ ਆ ਗਿਆ ਬਾਈ ਜੀ। ਨਵੇਂ ਟਾਇਰ ਨੇ ਬਾਈ ਜੀ, ਨਾਲ ਦੀ ਟਾਇਰ ਨੇ। ਕੰਡੀਸ਼ਨ ਚੈੱਕ ਕਰ ਸਕਦੇ ਟਰੈਕਟਰ ਦੀ, ਪੂਰਾ ਨਵਾਂ ਟਰੈਕਟਰ ਹੈਗਾ, ਵੱਡੇ ਹਿੱਸੇ ਵਾਲਾ। ਲਓ ਬਾਈ ਜੀ, ਕਨੋਪੀ ਛਾਤਰੀ ਲੱਗੇ ਹੋਏ ਆ, ਐਨ ਓਕੇ ਰਿਪੋਰਟ ਚ ਹੈਗਾ। ਤੇ ਇਹ ਹੈਗਾ ਬਾਈ ਜੀ ਪਲੱਸ ਵਾਲਾ ਸੋਨਾਲੀਕਾ ਆ ਗਿਆ 750 ਦਾ, 16 ਮਾਡਲ, 4,75,000 ਰੁਪਏ ਡਿਮਾਂਡ ਆ, ਟੌਪ ਮਾਡਲ ਆ। ਫਰੰਟ ਟਾਇਰ ਨਵੇਂ ਨੇਗੇ, ਬੈਕ ਟਾਇਰ ਹੈਗੇ ਨੇ ਬਾਈ ਜੀ 80 ਕੁ ਪੈਸੇ। ਬਾਕੀ ਕੰਡੀਸ਼ਨ ਤੁਸੀਂ ਦੇਖ ਸਕਦੇ ਹੋ ਬਾਈ ਜੀ, ਓਕੇ ਰਿਪੋਰਟ 'ਚ ਹੈਗਾ। ਪੰਜਾਬ ਨੰਬਰ ਆ, 16 ਮਾਡਲ ਆ। ਸਟੈਂਡਰਡ ਆ ਗਿਆ ਬਾਈ ਜੀ 450 ਤੇ ਕਨੋਪੀ ਛੱਤ ਲੱਗੀ ਆ। ਟਾਇਰ ਹੈਗੇ ਨੇ 75 ਕੁ ਪੈਸੇ ਤੇ ਫਰੰਟ ਵੀ ਹੈਗੇ ਨੇ 65 ਕੁ ਪੈਸੇ। 2004 ਮਾਡਲ ਆ, 2,85,000 ਰੁਪਏ ਡਿਮਾਂਡ ਆ ਗਈ।
ਤੇ ਬਾਕੀ ਕੰਡੀਸ਼ਨ ਤੁਸੀਂ ਚੈੱਕ ਕਰ ਸਕਦੇ ਬਾਈ ਜੀ। ਜੇ ਨੰਬਰ ਚਾਹੀਦਾ ਹੋਵੇ ਜੀ, ਤੁਹਾਨੂੰ ਨੰਬਰ ਮਿਲ ਜੂਗਾ ਬਾਈ ਜੀ। ਸਟੈਂਡਰਡ 450 ਸਾਦੀ ਕਟਾਈ ਦਾ ਬਾਈ ਜੀ। ਕੰਡੀਸ਼ਨ ਤੇ ਓਕੇ ਪਿਆ ਬਾਈ ਜੀ, ਫੁੱਲ ਸੋਹਣਾ ਗਾ। ਤੇ ਤੁਹਾਨੂੰ ਮਗਰਾੜ ਵਗੈਰਾ ਦੀ ਕੰਡੀਸ਼ਨ ਵਗੈਰਾ ਵੀ ਦਿਖਾ ਦਿੰਦੇ ਬਾਈ ਜੀ। ਤੇ ਲੋ ਬਾਈ, ਚੈੱਕ ਕਰ ਸਕਦੇ, ਸੈਂਟਰ ਗੇਅਰ 'ਚ ਆ ਗਿਆ ਬਾਈ ਜੀ, ਡਬਲ ਕਲੱਚ ਆ ਗਿਆ ਟਰੈਕਟਰ। ਕਹਿੰਦੇ ਬਾਈ ਜੀ ਇਹ ਝੋਟੇ ਟਰੈਕਟਰ ਨੇਗੇ ਕਹਿ ਲਈਏ, ਜੇ ਆਪਾਂ ਕਹੀਏ ਸ਼ੋਅ ਪੱਖੋਂ ਥੋੜ੍ਹੀ ਮਾਰ ਖਾਂਦੇ ਨੇ, ਪਰ ਜੇ ਟਰਾਲੀ ਟਰੂਲੀ ਨੂੰ ਲਾ ਕੇ ਚੱਲੀਏ ਬਾਈ ਜੀ, ਜਿਹੜਾ ਮਰਜ਼ੀ ਨਾਲ ਲਾ ਲਓ, ਝੋਟਾ ਹੀ ਹੈਗਾ। 4 ਮਾਡਲ, 2,85,000 ਰੁਪਏ ਡਿਮਾਂਡ ਕੰਡੀਸ਼ਨ। ਜੇ ਨੰਬਰ ਚਾਹੀਦਾ ਵੀ ਨੰਬਰ ਦੱਸ ਦਿਓ, ਨੰਬਰ ਤੁਹਾਨੂੰ ਮਿਲ ਜੂਗਾ ਬਾਈ ਜੀ। ਅੱਗੇ ਹੈਗਾ ਬਾਈ ਜੀ 5310, 15 ਮਾਡਲ 'ਚ, 6,30,000 ਰੁਪਏ ਡਿਮਾਂਡ 'ਚ। ਬੈਕ ਟਾਇਰ ਹੈਗੇ ਹੈਗੇ 80 ਪੈਸੇ ਤੇ ਫਰੰਟ ਟਾਇਰ ਵੀ ਹੈਗੇ ਬਾਈ ਜੀ 75 ਕੁ ਪੈਸੇ। ਐਂਪ ਸਿਸਟਮ ਲੱਗਿਆ ਹੈਗਾ ਬਾਈ ਜੀ, ਆਲ ਓਰੀਜਨਲ ਟਰੈਕਟਰ, ਫਸਟ ਪਾਰਟੀ ਦਾ ਬਾਈ ਜੀ। ਜੇ ਮੋਬਾਈਲ ਨੰਬਰ ਚਾਹੀਦਾ ਬਈ, ਇਹਦਾ ਵੀ ਮਿਲ ਜੂਗਾ। 3 ਸਪੀਡ 'ਚ ਆ ਬਾਈ ਜੀ ਟਰੈਕਟਰ। ਪ੍ਰੀਤ ਹੈਗਾ 6049 ਬਾਈ ਜੀ, 20 ਮਾਡਲ, 4,35,000 ਰੁਪਏ ਡਿਮਾਂਡ 'ਚ। ਫਰੰਟ ਟਾਇਰ ਹੈਗੇ ਬਾਈ ਜੀ 80 ਪੈਸੇ, ਬੈਕ ਟਾਇਰ ਵੀ ਹੈਗੇ 80 ਪੈਸੇ ਰੇਡੀਅਲ। ਕੰਡੀਸ਼ਨ ਦਾ ਫੁੱਲ ਸੋਹਣਾ ਗਾ ਟਰੈਕਟਰ, ਸੈਂਟਰ ਗੇਅਰ ਆ ਬਾਈ ਜੀ। ਤੇ ਮਾਡਲ ਹੈਗਾ ਬਾਈ ਜੀ 20, 4,35,000 ਰੁਪਏ ਡਿਮਾਂਡ ਆ ਜੀ।
ਆਇਆ ਪਾਣੀ ਪੂਣੀ ਪੀ ਲੈ ਠੰਡਾ ਭੱਜਾ।
ਫਾਰਮ ਟਰੈਕ 50 ਦਾ ਹੈਗਾ ਬਾਈ ਜੀ, ਬੈਕ ਟਾਇਰ ਹੈਗਾ 40 35 40 ਪੈਸੇ ਤੇ ਫਰੰਟ ਟਾਇਰ ਹੈਗੇ ਬਾਈ ਜੀ 75 ਕੁ ਪੈਸੇ। 97 ਮਾਡਲ, 1.5 ਲੱਖ ਰੁਪਏ ਡਿਮਾਂਡ 'ਚ। ਸੋਨਾਲੀਕਾ ਆ ਗਿਆ 750 ਦਾ ਬਾਈ ਜੀ, ਬੈਕ ਟਾਇਰ ਨਵੇਂ ਤੇ ਫਰੰਟ ਟਾਇਰ ਅੱਧੇ ਹੈਗੇ। 9 ਮਾਡਲ, 3,48,000 ਰੁਪਏ ਡਿਮਾਂਡ 'ਚ। ਸਪੀਕਰ ਸਾਊਂਡ ਸਿਸਟਮ ਲੱਗਿਆ ਹੈਗਾ ਬਾਈ ਜੀ। ਕੰਡੀਸ਼ਨ ਬਾਕੀ ਚੈੱਕ ਵੀ ਕਰ ਸਕਦੇ ਵੀ। ਸਾਈਡ ਗੇਅਰ ਹੈਗਾ, ਓਕੇ ਰਿਪੋਰਟ 'ਚ ਹੈਗਾ। 911 ਆ ਗਿਆ ਬਾਈ ਜੀ, ਛੋਟਾ ਟਰੈਕਟਰ, ਬੈਕ ਟਾਇਰ ਹੈਗੇ ਨੇ ਕਿ 60 ਕੁ ਪੈਸੇ, ਫਰੰਟ ਟਾਇਰ ਹੈਗੇ ਬਾਈ ਜੀ 80 ਪੈਸੇ। 98 ਮਾਡਲ, 2,10,000 ਰੁਪਏ ਡਿਮਾਂਡ 'ਚ। ਸੋਨਾਲੀਕਾ ਆ ਗਿਆ ਬਾਈ ਜੀ DC, back tyre ਨਵੇਂ ਨੇਗੇ, ਫਰੰਟ ਟਾਇਰ ਹੈਗੇ ਬਾਈ ਜੀ 65 ਕੁ ਪੈਸੇ। 2000 ਮਾਡਲ, 2,60,000 ਰੁਪਏ ਡਿਮਾਂਡ 'ਚ। ਸਵਰਾਜ 855 ਆ ਗਿਆ ਬਾਈ ਜੀ, ਰਿਵਰਸ PTO, ਦੇਗੀ ਚੁੱਲ੍ਹੇ ਵਾਲਾ, ਬੈਕ ਟਾਇਰ 80 ਪੈਸੇ, ਫਰੰਟ ਟਾਇਰ ਵੀ ਬਾਈ ਜੀ। 22 21 ਮਾਡਲ ਆ, 22 ਦੀ ਕਾਪੀ ਆ ਬਾਈ ਜੀ, 6,80,000 ਰੁਪਏ ਡਿਮਾਂਡ ਆ ਬਾਈ ਜੀ। ਕੰਡੀਸ਼ਨ ਤੁਸੀਂ ਚੈੱਕ ਕਰ ਸਕਦੇ ਬਾਈ ਜੀ। 2 ਸਪੀਡ 'ਚ ਆ ਬਾਈ ਜੀ, ਦੇਗੀ ਚੁੱਲ੍ਹੇ ਵਾਲਾ, 5 ਸਟਾਰ। ਸਵਰਾਜ 735 ਆ ਗਿਆ, ਫਰੰਟ ਟਾਇਰ ਅੱਧੇ ਹੈਗੇ, ਬੈਕ ਟਾਇਰ ਹੈਗੇ 80 ਪੈਸੇ। ਬਈ ਕਿ ਪਤਾ ਵੀ ਲੱਗ ਰਿਹਾ ਬਾਈ ਜੀ ਓਰੀਜਨਲ ਹੈਗਾ, ਬਾਹਰ ਪੰਪ ਹੈਗਾ। ਡਿਮਾਂਡ 1,88,000 ਰੁਪਇਆ, 99 ਮਾਡਲ ਆ। ਤੇ ਅੱਗੇ ਹੈਗਾ ਬਾਈ ਜੀ ਅਰਜਨ ਨੋਵੋ ਮਹਿੰਦਰਾ 605, ਇਹ ਹੈਗਾ ਬਾਈ ਜੀ MS, ਇੱਕ PS ਚ ਆ ਜਾਂਦਾ, ਇੱਕ DI ਚ ਆ ਜਾਂਦਾ ਕਰ ਲਈ ਬਾਈ ਜੀ। ਤੇ MS ਚ ਆ ਗਿਆ ਬਾਈ ਜੀ, 22 ਮਾਡਲ, 7,65,000 ਰੁਪਏ ਡਿਮਾਂਡ ਚ। ਬੈਕ ਟਾਇਰ ਹੈਗੇ ਨੇਗੇ 85 ਤੋਂ 90 ਪੈਸੇ ਤੇ ਫਰੰਟ ਵੀ ਬਾਈ ਜੀ ਓਕੇ ਰਿਪੋਰਟ ਚ ਹੈਗਾ। ਬਾਕੀ ਕਨੋਪੀ ਛੱਤ ਲੱਗੀ ਹੋਈ ਆ ਤੇ ਚੇਂਜਰ ਵਾਲਾ ਟਰੈਕਟਰ ਆ ਬਾਈ ਜੀ।
ਤੇ ਅੱਗੇ ਅੱਗੇ ਬਾਈ ਜੀ ਨਿਊ ਹਾਲੈਂਡ 3630 TXT model ਚ, ਚੌਕੜਾ ਟਾਇਰਾਂ ਦਾ 80 ਪੈਸੇ ਇਹਦਾ ਵੀ ਬਾਈ ਜੀ। 17 ਮਾਡਲ, 6,25,000 ਰੁਪਏ ਡਿਮਾਂਡ ਆ ਗਈ। ਕਨੋਪੀ ਛਤਰੀ ਜਮਾਂ ਨਵੀਂ ਲੱਗੀ ਹੋਈ ਆ, ਯੂ ਕੱਟ ਤੇ ਪਾਈਪ ਦਾ। ਬਾਕੀ ਲਿਫਾਫਾ ਤੁਸੀਂ ਦੱਸ ਰਿਹਾ ਬਾਈ ਜੀ। ਤੇ ਬਾਕੀ ਨਗ ਸਾਰੇ ਪੂਰੇ ਨੇ ਬਾਈ ਜੀ। ਬਾਕੀ ਕੰਡੀਸ਼ਨ ਚੈੱਕ ਵੀ ਕਰ ਸਕਦੇ ਹੋ, ਟਰੈਕਟਰ ਪੂਰਾ।